सिलेंडर फटा है, पता नहीं वो एसी वेसी फट।
जल गया वो आदमी, देखो, अरे बाप रे, देखो जल गया वो।
हाँ, कौन?
वो आदमी जल गया, वो देखो नहीं, वो आंकड़ा।
ਤੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ ਜਿਸ ਵਿੱਚ ਕਿ ਇੱਕ ਪੈਂਹਠ ਸਾਲ ਦਾ ਬਜ਼ੁਰਗ ਜਿਉਂਦਾ ਸੜ ਗਿਆ। ਜੀ ਹਾਂ, ਇੱਕ ਵਿਆਹ ਸਮਾਗਮ ਰੱਖਿਆ ਗਿਆ ਸੀ ਜਿੱਥੇ ਕਿ ਬਜ਼ੁਰਗ ਦੀ ਜਿਉਂਦੇ ਸੜ ਜਾਣ ਕਾਰਨ ਮੌਤ ਹੋ ਗਈ। ਦਰਅਸਲ ਵਿਆਹ 'ਚ ਲੱਗੇ ਟੈਂਟ ਵਿੱਚ ਬਜ਼ੁਰਗ ਮੌਜੂਦ ਸੀ ਤੇ ਟੈਂਟ ਨੂੰ ਅਚਾਨਕ ਤੜਕਸਾਰ ਅੱਗ ਲੱਗ ਗਈ, ਜਿਸ ਕਾਰਨ ਬਜ਼ੁਰਗ ਦੀ ਜਿਉਂਦੇ ਸੜ ਜਾਣ ਕਾਰਨ ਮੌਕੇ ਤੇ ਮੌਤ ਹੋ ਗਈ। ਦਰਅਸਲ ਪਚੱਤਰ ਸਾਲਾ ਬਜ਼ੁਰਗ ਲਾਲ ਮੁਹੰਮਦ ਦੀਆਂ ਪੋਤੀਆਂ ਦਾ ਵਿਆਹ ਸੀ। ਇਸ ਦੌਰਾਨ ਅਚਾਨਕ ਅੱਗ ਲੱਗਣ ਦੀ ਘਟਨਾ ਵਾਪਰੀ, ਜਿਸ ਵਿੱਚ ਕਿ ਉਹਨਾਂ ਦਾ ਦਾਦਾ ਬਜ਼ੁਰਗ ਲਾਲ ਮੁਹੰਮਦ ਜਿਉਂਦਾ ਸੜ ਗਿਆ।
सिलेंडर फटा है, पता नहीं वो एसी वेसी फट।
जल गया वो आदमी, देखो, अरे बाप रे, देखो जल गया वो।
हाँ, कौन?
वो आदमी जल गया, वो देखो नहीं, वो आंकड़ा हाथ उसके ऐसे हो गए ना।
तो भयंकर जला है भाई। कोई है अंदर आदमी है?
कोई है, वो चिल्ला रहा है ना, देखो ना।
वो वो बाहर खड़ा है जो। हाँ,
अरे बाप रे, सिलेंडर फट गया, सिलेंडर।
पता नहीं क्या फट रहा है, एसी फट रहा है यहाँ तो।
हाँ।
ਤੇ ਘਟਨਾ ਉੱਤਰ ਪ੍ਰਦੇਸ਼ ਦੇ ਬੂੰਦੀ ਇਲਾਕੇ 'ਚ ਵਾਪਰੀ, ਜਿੱਥੇ ਕਿ ਇੱਕ ਨਿੱਜੀ ਮੈਰਿਜ ਪੈਲੇਸ ਵਿੱਚ ਵਿਆਹ ਸਮਾਗਮ ਰੱਖਿਆ ਗਿਆ ਸੀ। ਰਾਤ ਨੂੰ ਮਹਿੰਦੀ ਦੀ ਰਸਮ ਹੋਈ ਤਾਂ ਰਸਮ ਖਤਮ ਹੋਣ ਤੋਂ ਬਾਅਦ ਕਰੀਬ ਇੱਕ ਦੋ ਵਜੇ ਬਜ਼ੁਰਗ ਲਾਲ ਮੁਹੰਮਦ ਅਤੇ ਦੂਜੇ ਰਿਸ਼ਤੇਦਾਰ ਟੈਂਟ ਵਿੱਚ ਹੀ ਸੋ ਗਏ, ਜਿਸ ਤੋਂ ਬਾਅਦ ਟੈਂਟ ਨੂੰ ਤੜਕਸਾਰ ਕਰੀਬ ਪੰਜ ਛੇ ਵਜੇ ਅੱਗ ਲੱਗ ਗਈ ਅਤੇ ਬਜ਼ੁਰਗ ਲਾਲ ਮੁਹੰਮਦ ਇਸ ਵਿੱਚ ਜਿਉਂਦਾ ਸੜ ਗਿਆ। ਉਧਰ ਇਸ ਅੱਗ ਲੱਗਣ ਦੀਆਂ ਕੁਝ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਇੱਕ ਨੌਜਵਾਨ ਅੱਗ ਵਿੱਚੋਂ ਬਚ ਕੇ ਬਾਹਰ ਨਿਕਲਦਾ ਸਾਫ਼ ਨਜ਼ਰ ਆ ਰਿਹਾ ਹੈ।
सिलेंडर फटा है, पता नहीं वो एसी वेसी फट।
जल गया वो आदमी, देखो, अरे बाप रे, देखो जल गया वो।
हाँ, कौन?
वो आदमी जल गया, वो देखो नहीं, वो आंकड़ा हाथ उसके ऐसे हो गए ना।
तो भयंकर जला है भाई। कोई है अंदर आदमी है?
कोई है, वो चिल्ला रहा है ना, देखो ना।
वो वो बाहर खड़ा है जो। हाँ,
अरे बाप रे, सिलेंडर फट गया, सिलेंडर।
पता नहीं क्या फट रहा है, एसी फट रहा है यहाँ तो।
हाँ।
ਹਾਲਾਂਕਿ ਇਸ ਘਟਨਾ ਤੋਂ ਬਾਅਦ ਬਜ਼ੁਰਗ ਨੂੰ ਪਰਿਵਾਰ ਵੱਲੋਂ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਪੁਲਿਸ ਕਾਰਵਾਈ ਤੋਂ ਬਾਅਦ ਬਜ਼ੁਰਗ ਨੂੰ ਸਪੁਰਦੇ ਖਾਕ ਕੀਤਾ ਗਿਆ ਅਤੇ ਉਸ ਤੋਂ ਬਾਅਦ ਦੋਵਾਂ ਪੋਤੀਆਂ ਦਾ ਵਿਆਹ ਤੈਅ ਸਮੇਂ ਦੌਰਾਨ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਇਹ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਿ ਵਿਆਹ ਦੀਆਂ ਖੁਸ਼ੀਆਂ ਮਾਤਮ 'ਚ ਬਦਲ ਗਈਆਂ ਅਤੇ ਦੋਵਾਂ ਬੱਚਿਆਂ ਦੇ ਬਜ਼ੁਰਗ ਦਾਦਾ ਲਾਲ ਮੁਹੰਮਦ ਦੀ ਸੜ ਜਾਣ ਕਾਰਨ ਮੌਤ ਹੋ ਗਈ। ਫਿਲਹਾਲ ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ 'ਚ ਹੈ, ਜਦਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਘਟਨਾ ਤੋਂ ਬਾਅਦ ਨਿੱਜੀ ਪੈਲਸ ਦੇ ਮਾਲਕ ਅਤੇ ਦੂਜੇ ਕਾਮੇ ਮੌਕੇ ਤੋਂ ਫਰਾਰ ਹੋ ਗਏ, ਜਿਨ੍ਹਾਂ ਦੀ ਕਿ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। Bureau report, Central Punjab T V.